ਬਾਈ, ਮਾੜਾ ਜਿਹਾ ਨਹਿਰ ਕੰਨੀ ਜਾਇਓ, ਅੱਜ ਫੇਰ ਨੂਰ ਦਾ ਡੈਡੀ ਨਹਿਰ ਕੰਨੀ ਵਗ ਗਿਆ।
ਅੱਜ ਫੇਰ ਵਗ ਗਿਆ?
ਹੋਰ ਬਾਈ।
ਇਹਨੇ ਬੜਾ ਦੁਖੀ ਕੀਤਾ ਕੰਜਰ ਨੇ, ਨਾ ਮਰਦਾ ਨਾ ਇਹਨਾਂ ਨੂੰ ਜਾਣ ਦਿੰਦਾ। ਚੱਲ ਤੂੰ ਜਾ ਭਾਈ ਘਰੇ, ਮੈਂ ਜਾਂਦਾ ਫਿਰ।
ਛੱਡ ਦੋ ਯਾਰ।
ਨਾ ਪੁੱਤ, ਆਖੇ ਲੱਗ ਜਾ ਤੂੰ, ਮੰਨਦੇ ਹੁੰਦੇ।
ਮੈਂ ਤਾਂ ਅੱਜ ਮਰੂੰਗਾ।
ਉਹ ਹਾਂ, ਤੇਰੇ ਜਵਾਕਾਂ ਦਾ ਕੀ ਬਣੂ ਪੁੱਤ?
ਕੁਛ ਮਰਜ਼ੀ ਹੋ ਜੇ।
ਕੋਈ ਨਾ, ਤੂੰ ਘਰੇ ਜਾ ਕੇ ਬਣਾ ਲਈ, ਤੈਨੂੰ ਨਹੀਂ ਰੋਕਦੇ।
ਮੈਂ ਨਹੀਂ ਰੋਜ਼ ਤੁਸੀਂ ਜਲੂਸ ਕੱਢ ਰੱਖਿਆ ਮੇਰਾ ਭੈਣ ਚੋ।
ਆਖੇ ਲੱਗ ਜਾ ਤੂੰ, ਮੰਨ ਮੰਨ ਲੈ ਪੁੱਤ।
ਮੈਂ ਨਹੀਂ।
ਮੰਨ ਲੈ, ਆਖੇ ਆਖੇ ਲੱਗ ਜਾ।
ਪਰਾਂ ਹੋ ਜਾ।
ਗੱਲ ਹੋ ਗਈ ਮਾਸੀ?
ਛੱਡ ਦੋ ਯਾਰ, ਮੈਂ ਛੱਡ ਦੇ ਕਰਨੀ ਯਾਰ ਥਾਪੜੇ।
ਬਣਾਉਣਾ ਮੈਂ
ਮੈਂ ਮੈਂ ਲੱਤ ਮਾਰੂ ਫੇਰ ਨਾ ਕਹੀਂ ਦੱਸਿਆ ਨਹੀਂਗਾ।
ਸ਼ਹੀਦਾਂ ਦੇ ਦਿਨ ਚੱਲਦੇ ਨੇ, ਮੈਂ ਕਿਹਾ ਤੂੰ ਹਜੇ ਠਹਿਰ ਕੇ ਬਣਾ ਲਈ, ਫੇਰ ਬਣਾ ਲਈ, ਮੈਂ ਕਿਹਾ ਤੂੰ ਇਹ ਮੰਨਦਾ
ਇਹਨੇ ਤੀਜੇ ਦਿਨ ਤੁਹਾਡੇ ਘਰ ਦਾ ਡਰਾਮਾ ਹੀ ਬਣਾ ਰੱਖਿਆ ਯਾਰ ਤੈਂ।
ਹੋਰ ਕੀ ਆ ਯਾਰ, ਫਿਰ ਹਰੇਕ ਗੱਲ ਚ ਨੋਕਾ ਟੋਕੀ ਨੋਕਾ ਟੋਕੀ।
ਨੋਕਾ ਟੋਕੀ, ਜੇ ਤੈਨੂੰ ਰੋਕਦੇ ਨੇ ਵੀ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ, ਕਿ ਤੇਰੀ ਜਾਨ ਨਿਕਲਦੀ ਜੇ ਨਹੀਂ ਖਾਏਗਾ? ਚਾਰ ਦਿਨ ਰੋਜ਼ ਹੀ ਖਾਣਾ।
ਮੈਂ ਤਾਂ ਖਾਊਂਗਾ ਯਾਰ। ਮੈਂ ਮੈਂ ਤਾਂ ਮਰੂੰਗਾ ਯਾਰ, ਮੈਂ ਨੀ।
ਨਾ ਪੁੱਤ, ਆਖੇ ਲੱਗ। ਮੰਨਦੇ ਹੁੰਦੇ ਨੇ।
ਕਿਸੇ ਦੀ ਗੱਲ।
ਨਾ ਪੁੱਤ, ਮੰਨਦੇ ਹੁੰਦੇ ਨੇ, ਆਖੇ ਲੱਗ ਜਾ, ਆਖੇ ਲੱਗ ਜਾ।
ਮੈਂ ਨਹੀਂ ਯਾਰ। ਕੁਛ ਮਰਜ਼ੀ ਹੋ ਜੇ।
ਇਹਦੇ ਕਨੀ ਝਾਕ ਤੇਰੀ ਮਾਂ
ਉਹ ਤੇਰੇ ਜਵਾਕਾਂ ਦਾ ਕੀ ਬਣੂਗਾ?
ਕੁਛ ਮਰਜ਼ੀ ਹੋਏ ਯਾਰ।
ਪੋਰਾ ਪੋਰਾ ਜਵਾਕ ਨੇ, ਉਹਨਾਂ ਦਾ ਕੀ ਬਣੂਗਾ?
ਮੈਂ ਨਹੀਂ।
ਮਾਸੀ ਜਾਣ ਦੇ ਫਿਰ ਅੱਜ ਇਹਨੂੰ, ਛੱਡ ਦੇ, ਛੱਡ ਦੇ। ਉਹ ਕਾਹਨੂੰ ਢੰਗੀ ਨੇ ਇਹਨਾਂ ਦੇ, ਕਿੱਥੇ ਮਰ ਸਕਦੇ ਨੇ, ਮਰਨਾ ਬਹੁਤ ਔਖਾ। ਨਾਲੇ ਮੈਂ ਦੇਖੂ ਇਹਨੂੰ ਮਰਦੇ ਨੂੰ। ਉਹ ਗੱਲ ਸੁਣ ਲੈ ਮੇਰੀ, ਨਾਲੇ ਸਾਲ ਸੋਚ ਸਮਝ ਕੇ ਮਾਰੀ ਜੇ ਮਾਰੇਗਾ, ਕਿਤੇ ਇਹ ਨਾ ਸੋਚੀ ਅਸੀਂ ਤੇਰੇ ਮਗਰ ਨਹਿਰ ਚ ਉਤਰ ਜਾਂਗੇ। ਉਹ ਚਾਹੇ ਤੂੰ ਬਚ ਜੇ ਬਚ ਜੇ, ਠੰਡ ਨਾਲ ਜ਼ਰੂਰ ਮਰ ਜਾਏਗਾ। ਨਮੂਨੀਆ ਨਹੀਂ ਕਰਵਾਉਣਾ ਅਸੀਂ ਤੇਰੇ ਪਿੱਛੇ, ਤੇਰੇ ਵਰਗੇ ਤਾਂ ਰੋਜ਼ ਹੀ ਨਹਿਰ ਕਣੀ ਭੱਜਦੇ ਨੇ। ਦੇਖੂ ਨਾਲੇ ਤੈਨੂੰ ਮਰਦੇ ਨੂੰ। ਭੱਜਿਆ ਜੇ ਕਿੱਧਰ ਜਾਣਾ? ਮਾਰਗਾ ਸਾਲ ਇੱਥੇ ਇੱਥੇ ਨਾਲੇ ਪਾਣੀ ਤੇਜ਼ ਆ, ਛੇਤੀ ਮਰ ਜਾਏਗਾ, ਸਾਹ ਵੀ ਨਹੀਂ ਆਉਣਾ ਤੈਨੂੰ, ਛੇਤੀ ਮਰੇਗਾ। ਉਰੇ ਦੇਖ ਕਿੰਨੀ ਤੇਜ਼ ਪਾਣੀ। ਆ ਜਾ, ਆ ਜਾ, ਆ ਮਾਸਾ। ਕਹਿਣਾ ਹੀ ਸੌਖਾ, ਮਰਨਾ ਬਹੁਤ ਔਖਾ। ਵੱਡੇ ਵੱਡਿਆਂ ਦਾ ਮੂਤ ਨਿਕਲ ਜਾਂਦਾ ਮੌਤ ਨੂੰ ਦੇਖ ਕੇ। ਓਏ ਯਾਦ ਕਰ, ਚੇਤੇ ਕਰ ਉਹਨਾਂ ਸਾਹਿਬਜ਼ਾਦਿਆਂ ਨੂੰ, ਨਿੱਕੇ ਨਿੱਕੇ ਜਿੰਦਾਂ ਨੂੰ, ਜਿਨ੍ਹਾਂ ਨੇ ਇੰਚ ਇੰਚ ਮੌਤ ਨੂੰ ਨੇੜੇ ਆਉਂਦਾ ਦੇਖਿਆ। ਓਏ ਆਪਣੇ ਲਈ ਕੁਰਬਾਨੀਆਂ ਦੇ ਗਏ, ਉਹਨਾਂ ਦੇ ਲਈ ਤੁਸੀਂ ਚਾਰ ਦਿਨ ਆਹ ਗੰਦ ਖਾਣਾ ਨਹੀਂ ਛੱਡ ਸਕਦੇ? ਰੋਜ਼ ਹੀ ਖਾਣਾ ਕਿ ਤੇਰੀ ਜਾਨ ਨਿਕਲਦੀ ਆ ਜੇ ਨਹੀਂ ਖਾਵੇਂਗਾ? ਬਣਿਆ ਮੀਟ ਦਾ। ਮਰ ਹੁਣ, ਡਿੱਗ ਮਰ ਗਿਆ ਹੁਣ। ਕਿਵੇਂ ਤਮਾਸ਼ਾ ਬਣਾ ਰੱਖਿਆ ਉਹ ਤੂੰ, ਸੋਚਦਾ ਨਹੀਂ ਜਵਾਕਾਂ ਦਾ ਵਿਚਾਰਿਆਂ ਦਾ। ਜੋ ਜੋ ਕਿਤੇ ਮੈਂ ਨਹਿਰ ਨੂੰ, ਮੈਂ ਨਹਿਰ ਨੂੰ ਅੱਜ ਤੈਨੂੰ ਮੈਂ ਮਾਰ ਕੇ ਜਾਊਂ ਇਹ ਨਹਿਰ ਦੇ ਵਿੱਚ। ਆਇਆ ਮਰਨ ਵਾਲਾ। ਕੀ ਸੋਚਦਾ ਫਿਰ, ਕੀ ਸਲਾਹ ਬਣੀ? ਛਾਲ ਮਾਰਨੀ ਹੈ ਨਹਿਰ 'ਚ ਜਾਂ ਘਰੇ ਵਾਪਸ ਜਾਣਾ? ਨਾਲੇ ਗੱਲ ਸੁਣ ਲੈ ਚਾਚੀ ਮੇਰੀ ਇੱਕ, ਅੱਜ ਤੋਂ ਬਾਅਦ ਤੁਹਾਨੂੰ ਇਹ ਇਹੋ ਜਿਹਾ ਡਰਾਬਾ ਮਾਰੇ ਨਹਿਰ ਨੂੰ ਹਰਚਾਉਣ ਦਾ ਜਾਂ ਛਾਲ ਮਾਰਨ ਦਾ, ਇਹਨੂੰ ਮੈਂ ਚੱਕ ਕੇ ਲੈ ਕੇ ਆਊਂ। ਨਾਲੇ ਤੁਹਾਨੂੰ ਇਹਦੇ ਦੁਬਾਰੇ ਨਾ ਪਿੱਛੇ ਆਉਣ ਦੀ ਲੋੜ ਨਹੀਂ। ਜੇ ਐ ਕਰੋਗੇ ਤਾਂ ਇਹ ਐਂ ਡਰਾਮੇ ਕਰਦਾ ਰਹੂਗਾ।